ਆਫਿਸ ਤਾਂ ਬਲਾਸਟ ਹੀ ਹੋ ਗਿਆ ਜੀ।
ਨਾ ਬਲਿਆ ਤਾਂ ਹਾਲੇ ਮੈਂ ਤੈਨੂੰ ਕਰਨਾ ਲਾਉਣਾ ਮੈਂ bhana sidhu ਨੂੰ ਫੋਨ।
Punjabi Crowd channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇੱਕ ਪਾਸੇ diljit dosanjh ਦੀ Sardarji three ਦਾ ਜਿੱਥੇ ਲਗਾਤਾਰ ਵਿਰੋਧ ਹੋ ਰਿਹਾ ਹੈ, ਦੂਜੇ ਪਾਸੇ ਦੱਸ ਦੇ ਕਿ ਸਤਾਈ ਜੂਨ ਨੂੰ diljit dosanjh ਦੀ Sardarji three Overseas release ਹੋ ਚੁੱਕੀ ਹੈ, ਜਿਸ ਨੂੰ ਫੈਨਸ ਵੱਲੋਂ ਬਹੁਤ ਜ਼ਿਆਦਾ ਪਿਆਰ ਕੀਤਾ ਜਾ ਰਿਹਾ ਹੈ। ਦੱਸ ਦੇ ਕਿ ਇਸ ਫਿਲਮ ਦੀ ਇੱਕ ਕਲਿੱਪ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ diljit dosanjh ਨੇ bhana sidhu ਦਾ ਨਾਮ ਲਿਆ ਹੈ। ਸੋ ਇਹ ਕਲਿੱਪ ਵਿੱਚ diljit dosanjh ਇੱਕ ਏਜੰਟ ਨੂੰ ਕਹਿ ਰਹੇ ਨੇ ਕਿ ਤੁਸੀਂ ਸਾਡੇ ਪੈਸੇ ਖਾ ਗਏ, ਮੈਂ bhana sidhu ਨੂੰ ਫੋਨ ਕਰਦਾ। ਆਓ ਤੁਹਾਨੂੰ ਪਹਿਲਾਂ ਉਹ ਵੀਡੀਓ ਕਲਿੱਪ ਦਿਖਾਉਣੇ ਆ।
ਆਫਿਸ ਤਾਂ ਬਲਾਸਟ ਹੀ ਹੋ ਗਿਆ ਜੀ।
ਨਾ ਬਲਿਆ ਤਾਂ ਹਾਲੇ ਮੈਂ ਤੈਨੂੰ ਕਰਨਾ ਲਾਉਣਾ ਮੈਂ bhana sidhu ਨੂੰ ਫੋਨ। ਵੱਡੀਆਂ ਤੁਸੀਂ ਏਜੰਟ ਬਣੀਆਂ, ਮੇਰੇ ਪੈਸੇ ਖਾ ਗਈਆਂ ਤੁਸੀਂ।
ਉਹ ਨਹੀਂ ਨਹੀਂ ਨਹੀਂ, ਸੌਰੀ ਸੌਰੀ ਸੌਰੀ, bhana sidhu sir ਜੀ ਨੂੰ ਫੋਨ ਲਾਇਓ ਪਲੀਜ਼।
ਬੌਸ ਕਿੱਥੇ ਤੇਰੇ?
ਉਹ ਕਸੌਲੇ ਦੇ ਕਬਰਸਤਾਨ ਗਏ ਨੇ ਭੂਤ ਫੜਨ।
ਜਿੰਨੀ ਤੁਸੀਂ ਮੇਰੇ ਬਿਜ਼ਨਸ ਨੂੰ ਕੁੰਡੀ ਲਾਈ ਹੈ ਨਾ, ਸਾਰਾ ਹਿਸਾਬ ਕੱਢ ਕੇ ਰੱਖੀ ਤੇ ਤਾਲਾ ਵਗਾ ਕੇ ਰੱਖੀ।
ਤਾਲਾ।
ਆ ਤੁਹਾਡੀ ਦੁਕਾਨ ਨੂੰ ਮਾਰਨਾ।
ਸੋ ਇਹ ਸੀ ਉਹ ਕਲਿੱਪ ਜੋ ਕਿ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇਹ ਕਲਿੱਪ bhana sidhu ਕੋਲ ਪਹੁੰਚੀ ਅਤੇ bhana sidhu ਨੂੰ ਜਦੋਂ ਇਹ ਕਲਿੱਪ ਮਿਲੀ ਤਾਂ bhana sidhu ਨੇ ਇਸ ਕਲਿੱਪ ਨੂੰ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕਰਦੇ ਹੋਏ ਕੈਪਸ਼ਨ ਵਿੱਚ ਲਿਖਿਆ, ਮੈਨੂੰ ਆਹ ਵੀਡੀਓ ਕਲਿੱਪ ਮਿਲੀ ਤਾਂ ਮੇਰੇ ਮਨ ਨੂੰ ਖੁਸ਼ੀ ਹੋਈ, ਮੇਰੇ ਵੱਲੋਂ ਚੁੱਕੇ ਮੁੱਦੇ ਨੂੰ ਪੂਰੀ ਦੁਨੀਆ ਵਿੱਚ ਦੱਸਿਆ, ਲੋਕਾਂ ਦੀ ਹੋ ਰਹੀ ਲੁੱਟ ਲਈ ਮੈਂ ਹੁਣ ਹੋਰ ਤਕੜਾ ਹੋ ਕੇ ਲੜੂੰ। ਮੈਂ ਕਾਫੀ ਦਿਨਾਂ ਤੋਂ ਦਿਲਜੀਤ ਬਾਈ ਨਾਲ ਹੋ ਰਹੇ ਧੱਕੇ ਬਾਰੇ ਬੋਲ ਰਿਹਾ ਸੀ, ਕੁਝ ਲੋਕਾਂ ਦਾ ਕਹਿਣਾ ਪਤਾ ਨਹੀਂ ਤਾਂ ਹੀ ਬੋਲਦਾ ਹੋਣਾ, ਨਹੀਂ ਇਸ ਬਾਰੇ ਤਾਂ ਮੈਨੂੰ ਪਤਾ ਵੀ ਨਹੀਂ ਸੀ, ਪਰ ਇਹ ਗੱਲ ਆਪਾਂ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਦਿਲਜੀਤ ਵਰਗਾ ਦਿਲ ਦਾ ਸਾਫ਼ ਬੰਦਾ ਅਤੇ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਅਤੇ ਆਪਣੇ ਪੰਜਾਬ ਦੇ ਲੋਕਾਂ ਦਾ ਦਿਲੋਂ ਕਰਦਾ ਅਤੇ ਪੰਜਾਬ ਦੀ ਪਹਿਚਾਣ ਪੂਰੀ ਦੁਨੀਆ ਵਿੱਚ ਬਣਾ ਰਿਹਾ ਹੈ। ਸਾਨੂੰ ਸਭ ਨੂੰ ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਧੰਨਵਾਦ ਦਿਲਜੀਤ ਬਾਈ ਦਾ, ਜਿਸ ਨੇ ਮੈਨੂੰ ਸਨਮਾਨ ਦਿੱਤਾ। ਬਾਈ ਸਾਨੂੰ ਤੇਰੇ ਤੇ ਮਾਣ ਹੈ। ਸੋ bhana sidhu ਨੇ diljit dosanjh ਦਾ ਧੰਨਵਾਦ ਵੀ ਕੀਤਾ ਹੈ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ bhana sidhu ਨੂੰ ਇਸ ਬਾਰੇ ਕੋਈ ਪਤਾ ਨਹੀਂ ਸੀ ਕਿ diljit dosanjh ਨੇ Sardarji three movie ਵਿੱਚ bhana sidhu ਦਾ ਨਾਮ ਲਿਆ ਹੈ। ਸੋ ਤੁਹਾਨੂੰ ਇਹ ਅਪਡੇਟ ਕਿੱਦਾਂ ਲੱਗੀ, ਵੀਡੀਓ ਨੀਚੇ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।